ਅਸਲਾਮ ਅਲੈਕੁਮ।
ਮੈਂ ਉਮੀਦ ਕਰਨੀ ਆਂ ਤੁਸੀਂ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ।
ਵੀਰੋ, ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਸ਼ੁਭਦੀਪ ਦਾ ਬੜੀ ਖਬਰ ਚੱਲਦੀ ਪਈ ਹੈ, ਜਿਹਦੇ ਵਿੱਚ ਛੋਟਾ ਸ਼ੁਭਦੀਪ ਵਾਹਿਗੁਰੂ ਦਾ ਨਾਂ ਲੈ ਰਿਹਾ ਕਿ ਇਸ ਤਰ੍ਹਾਂ ਦੀ ਖਬਰ ਚੱਲਦੀ ਪਈ ਆ। ਇਸ ਖਬਰ 'ਚ ਕਿੰਨੀ ਸਦਾਕਤ ਹੈ ਤੇ ਆਇਆ ਉਹ ਵਾਕਈ ਛੋਟਾ ਸ਼ੁਭਦੀਪ ਹੈ ਜਿਹੜਾ ਕਿ ਵਾਹਿਗੁਰੂ ਦਾ ਨਾਂ ਲੈਂਦਾ ਪਿਆ ਵੈ, ਇਸ ਦੇ ਬਾਰੇ ਆਪਾਂ ਜਾਣਾਂਗੇ ਅੱਜ ਦੀ ਵੀਡੀਓ 'ਚ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ
ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲਦੇ ਹਾਂ ਅੱਜ ਦੀ ਵੀਡੀਓ।
ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਵੀ ਅੱਜ ਤੋਂ 2 ਸਾਲ ਪਹਿਲਾਂ ਸਿੱਧੂ ਪਰਿਵਾਰ ਨੂੰ ਕਿੰਨਾ ਵੱਡਾ ਘਾਟਾ ਪਿਆ, ਜਿੱਥੇ ਕਿ ਸਿੱਧੂ ਮੂਸੇਵਾਲੇ ਦੀ ਮੌਤ ਹੋ ਜਾਂਦੀ ਹੈ। ਬਟ 4 ਮਹੀਨੇ ਪਹਿਲਾਂ ਪ੍ਰਮਾਤਮਾ ਨੇ ਦੁਬਾਰਾ ਤੋਂ ਪੁੱਤਰ ਦੀ ਦਾਤ ਬਖਸ਼ੀ ਸਿੱਧੂ ਪਰਿਵਾਰ ਨੂੰ। ਇੱਥੇ ਆਪਾਂ ਨੂੰ ਸਿੱਧੂ ਛੋਟੇ ਰੂਪ ਦੇ ਵਿੱਚ ਦੁਬਾਰਾ ਤੋਂ ਵੇਖਣ ਨੂੰ ਮਿਲਿਆ ਤੇ ਸਾਰੇ ਹੀ ਸਿੱਧੂ ਦੇ ਚਾਹਣ ਵਾਲਿਆਂ ਨੂੰ ਉਡੀਕ ਰਹਿੰਦੀ ਹੈ ਵੀ ਕਦੋਂ ਆਪਾਂ ਨੂੰ ਸਿੱਧੂ ਦੀ ਕੋਈ ਨਵੀਂ ਵੀਡੀਓ ਵੇਖਣ ਨੂੰ ਮਿਲੇ ਤੇ ਉਹਨੂੰ ਦੇਖ ਕੇ ਸਾਰੇ ਹੀ ਜਾਣੇ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ। ਤੇ ਅੱਜ ਤੁਹਾਡੇ ਸਾਰਿਆਂ ਦੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਆਂਗੇ, ਜਿਸ ਨੂੰ ਕਿ ਸੋਸ਼ਲ ਮੀਡੀਆ ਤੇ ਸਿੱਧੂ ਦੇ ਫੈਨ ਪੇਜਸ ਦੇ ਉੱਪਰ ਸ਼ੇਅਰ ਕੀਤਾ ਜਾ ਰਿਹਾ ਹੈਗਾ। ਤਾਂ ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਇਸ ਤਰ੍ਹਾਂ ਹੀ ਦਿਖਾਇਆ ਜਾ ਰਿਹਾ ਹੈਗਾ ਵੀ ਜਿਵੇਂ ਛੋਟਾ ਸਿੱਧੂ ਵਾਹਿਗੁਰੂ ਵਾਹਿਗੁਰੂ ਬੋਲ ਰਿਹਾ ਹੈਗਾ 4 ਮਹੀਨਿਆਂ ਦੇ ਹੋਣ ਦੇ ਬਾਵਜੂਦ ਵੀ। ਪਹਿਲਾਂ ਤਾਂ ਤੁਸੀਂ ਇਹ ਵੀਡੀਓ ਦੇਖੋ ਤੇ ਬਾਕੀ ਬਾਅਦ ਦੇ ਵਿੱਚ ਕਰਦੇ ਆਪਾਂ ਇਸ ਦੇ ਬਾਰੇ ਗੱਲਬਾਤ।
ਵਾਹਿਗੁਰੂ।
ਤਾਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਬਹੁਤ ਸਾਰੇ ਪੇਜ ਵਾਲਿਆਂ ਦੇ ਵੱਲੋਂ ਸ਼ੇਅਰ ਕੀਤੀ ਜਾ ਰਹੀ ਹੈ ਤੇ ਵਾਇਰਲ ਕੀਤੀ ਜਾ ਰਹੀ ਹੈ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਦੱਸ ਕੇ। ਪਰ ਅਸਲ ਦੇ ਵਿੱਚ ਤੁਹਾਨੂੰ ਇਸ ਦੀ ਸੱਚਾਈ ਦੱਸ ਦਈਏ ਵੀ ਇਹ ਸਿੱਧੂ ਦਾ ਛੋਟਾ ਭਰਾ ਨਹੀਂ, ਬਲਕਿ ਕਿਸੇ ਹੋਰ ਬੱਚੇ ਦੀ ਵੀਡੀਓ ਹੈਗੀ, ਜਿਹੜੀ ਕਿ ਸੋਸ਼ਲ ਮੀਡੀਆ ਤੇ ਆਪਾਂ ਨੂੰ ਅਕਸਰ ਹੀ ਵੇਖਣ ਨੂੰ ਮਿਲਦੀ ਸੀ ਪਹਿਲਾਂ ਤੇ ਅਸੀਂ ਨੇ ਬਹੁਤ ਵਾਰ ਵੇਖੀ ਹੈ। ਤੇ ਆਪਣਾ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹੀ ਹੈਗਾ ਕਿ ਇਹ ਜਿਹੜੀ ਝੂਠੀ ਅਫਵਾਹ ਫੈਲਾਈ ਜਾ ਰਹੀ ਹੈ ਵੀ ਇਹ ਸਿੱਧੂ ਦਾ ਛੋਟਾ ਭਰਾ ਹੈਗਾ, ਤਾਂ ਆਪਾਂ ਇਸ ਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਦੱਸ ਸਕੀਏ ਕਿ ਇਹ ਸਿੱਧੂ ਦਾ ਛੋਟਾ ਭਰਾ ਨਹੀਂ, ਬਲਕਿ ਕੋਈ ਹੋਰ ਬੱਚਾ ਹੈ। ਬਾਕੀ ਜੇਕਰ ਆਪਾਂ ਨੂੰ ਕੋਈ ਹੋਰ ਵੀਡੀਓ ਮਿਲੀ ਤਾਂ ਆਪਾਂ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਇਸ ਚੈਨਲ ਦੇ ਉੱਪਰ। ਤਾਂ ਚੈਨਲ
ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਸਿੱਧੂ ਮੂਸੇਵਾਲਾ ਜਦੋਂ ਇਸ ਦੁਨੀਆ ਤੋਂ ਚਲ ਗਿਆ, ਉਹਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਦੇ ਮਾਂ-ਬਾਪ ਕਿੰਨੇ ਨਿਰਾਸ਼ਾ ਹੋ ਗਏ ਸੀ, ਮਾਯੂਸ ਹੋ ਗਏ ਸੀ ਤੇ ਬੜਾ ਵੱਡਾ ਗਮ ਸੀ ਉਹਨਾਂ ਨੂੰ ਜਿਹੜਾ ਮਿਲਿਆ ਸੀ। ਲੇਕਿਨ ਬਾਅਦ ਦੇ ਵਿੱਚ ਫਿਰ ਅੱਲਾਹ ਪਾਕ ਦੀ ਜ਼ਾਤ ਨੇ, ਵਾਹਿਗੁਰੂ ਨੇ ਉਹਨਾਂ ਉੱਤੇ ਰਹਿਮ ਕੀਤਾ, ਉਹਨਾਂ ਉੱਤੇ ਬਰਕਤ ਆਪਣੀ ਕੀਤੀ ਕਿ ਉਹਨਾਂ ਨੂੰ ਹੁਣ ਛੋਟੇ ਸ਼ੁਭਦੀਪ ਦੀ ਸ਼ਕਲ ਦੇ ਵਿੱਚ ਇੱਕ ਹੋਰ ਪੁੱਤਰ ਦੇ ਦਿੱਤਾ ਵਾ। ਚਲੋ, ਕਮ ਸੇ ਕਮ ਉਹਨਾਂ ਦਾ ਜਿਹੜਾ ਸਿੱਧੂ ਮੂਸੇਵਾਲਾ ਦਾ ਗਮ ਹੈ, ਉਹ ਤਾਂ ਥੋੜ੍ਹਾ ਜਿਹਾ ਭਰੇਗਾ ਨਾ, ਉਹਨਾਂ ਨੂੰ ਛੋਟਾ ਸ਼ੁਭਦੀਪ ਮਿਲ ਗਿਆ। ਲੇਕਿਨ ਵੀਰੋ, ਲੋਕ ਦੇਖ ਲਓ, ਫਿਰ ਵੀ ਬਾਜ਼ ਨਹੀਂ ਆਉਂਦੇ, ਕਿਸ ਤਰ੍ਹਾਂ ਝੂਠੀਆਂ ਤੇ ਫੇਕ ਖਬਰਾਂ ਉਹਨਾਂ ਦੇ ਨਾਲ ਜੋੜਦੇ ਪਏ ਆ। ਹੁਣ ਜਿਹੜੀ ਆਪਾਂ ਵੀਡੀਓ ਦੇਖੀ, ਜਿਹਦੇ ਵਿੱਚ ਇੱਕ ਛੋਟਾ ਜਿਹਾ ਬੱਚਾ, ਜਿੱਲੇ ਉਹਨੂੰ ਕਿਹਾ ਜਾਂਦਾ ਵਾਹਿਗੁਰੂ ਵਾਹਿਗੁਰੂ ਕਹਿ, ਤੇ ਉਹ ਵਾਹਿਗੁਰੂ ਕਹਿਣਾ ਸ਼ੁਰੂ ਕਰ ਦਿੰਦਾ ਤੇ ਲੋਕਾਂ ਨੇ ਉਹ ਛੋਟੇ ਸ਼ੁਭਦੀਪ ਨਾਲ ਜੋੜ ਦਿੱਤਾ ਕਿ ਉਹ ਸਿੱਧੂ ਮੂਸੇਵਾਲੇ ਦਾ ਭਰਾ ਛੋਟਾ ਸ਼ੁਭਦੀਪ ਹੈ ਜਿਹੜਾ ਵਾਹਿਗੁਰੂ ਕਰਦਾ ਪਿਆ ਵਾ। ਹਾਲਾਂਕਿ ਉਹ ਸਿਰਫ 4 ਮਹੀਨੇ ਦਾ ਵਾ, ਲੇਕਿਨ ਲੋਕ ਝੂਠੀ ਫੇਮ, ਝੂਠੀ ਸ਼ੋਹਰਤ ਹਾਸਲ ਕਰਨ ਵਾਸਤੇ ਇਸ ਤਰ੍ਹਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਉੱਤੇ ਪਾਉਂਦੇ ਰਹਿੰਦੇ ਆ।
ਜਿਹਦੇ ਨਾਲ ਜ਼ਾਹਰੀ ਗੱਲ ਹੈ ਕਿ ਜਿੱਲੇ ਤੁਸੀਂ ਕਿਸੇ ਹੋਰ ਨੂੰ ਛੋਟੇ ਸ਼ੁਭਦੀਪ ਦੇ ਨਾਲ ਬੱਚੇ ਨੂੰ ਜੋੜੋਗੇ ਤੇ ਫਿਰ ਜਿਹੜੇ ਉਹਨਾਂ ਦੇ ਮਾਂ ਬਾਪ ਹੈ, ਪਿਤਾ ਜੀ ਹੈ, ਉਹ ਮਾਤਾ ਪਿਤਾ ਹੈ, ਉਹਨਾਂ ਨੂੰ ਦੁੱਖ ਤਕਲੀਫ ਤੇ ਹੋਏਗੀ ਕਿ ਦੇਖ ਲਓ ਕਿਸ ਤਰ੍ਹਾਂ ਲੋਕ ਉਹਨਾਂ ਦੇ ਨਾਂ ਨੂੰ ਇਸਤੇਮਾਲ ਕਰਦੇ ਪਏ ਹੈ ਤੇ ਝੂਠੀ ਸ਼ੋਹਰਤ ਹਾਸਲ ਕਰਦੇ ਪਏ ਹੈ। ਵੀਰੋ, ਕਦੀ ਵੀ ਦੂਸਰਿਆਂ ਨੂੰ ਦੁੱਖ ਤਕਲੀਫ ਨਾ ਦੇਵੋ, ਉਹਨਾਂ ਵਾਸਤੇ ਪਰੇਸ਼ਾਨੀਆਂ ਨਾ ਪੈਦਾ ਕਰੋ। ਹਮੇਸ਼ਾ ਕੋਸ਼ਿਸ਼ ਕਰੋ ਕਿ ਇੱਕ ਅੱਛਾ ਇਨਸਾਨ ਬਣਨ ਦੀ, ਦੂਸਰਿਆਂ ਵਾਸਤੇ ਆਸਾਨੀਆਂ ਪੈਦਾ ਕਰਨ ਦੀ ਕੋਸ਼ਿਸ਼ ਕਰੋ। ਬਾਕੀ ਵੀਰੋ, ਤੁਸੀਂ ਦੱਸੋ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।